ਮੈਂ ਤੁਹਾਨੂੰ ਇਹ ਗੱਲ ਦੱਸਾਂ ਕਿ ਤੁਸੀਂ ਇਹ ਸੋਚਣਾ ਕਿ ਕੁੜੀਆਂ ਇਕੱਲੀਆਂ ਨੇ ਉਹਨਾਂ ਨੂੰ ਕੋਣ ਕੀ ਕਰੇਗਾ ਸਾਰਾ ਮੈਨੂੰ ਸਾਰਾ ਉਹਨਾਂ ਨੂੰ ਮੈਂ ਖੜੀ ਹਾਂ ਉਹਨਾਂ ਦੇ ਪਿੱਛੇ ਤੁਹਾਡੇ ਨਾਲ ਤੁਸੀਂ ਇਹ ਨਾ ਸੋਚੋ ਵੀ ਤੁਸੀਂ ਗਰੀਬ ਹੋ ਤੁਹਾਡੇ ਨਾਲ ਕੋਈ ਖੜਾ ਨਹੀਂ ਕੰਮਿਸ਼ਨ ਖੜਾ ਗਰੀਬ ਦੇ ਨਾਲ ਸੱਤ ਨਾਲ ਵੈਰੀ ਸੈਡ ਤੁਹਾਡੇ ਵਰਗੇ ਜਿਹੜੇ ਥੋੜੇ ਜੇ ਬੰਦੇ ਹੁੰਦੇ ਨੇ ਅਫਸਰ ਔਰ ਚੰਗੇ ਭਲੇ ਅਫਸਰ ਦੇ ਉੱਤੇ ਵੀ ਦਾਖਲਾ ਹੁੰਦੀ ਹੈ ਤੁਹਾਡੀ ਜੀ ਅਸੀਂ ਵੀਡੀਓ ਦੇਖੀ ਸੀ ਬੱਚਿਆਂ ਨਾਲ ਗੱਲ ਵੀ ਕੀਤੀ ਹੈ ਤੁਸੀਂ ਕਿਉਂ ਮਾਰਿਆ ਉਹਨਾਂ ਨੂੰ ਉਹਨੂੰ ਮਾਰਿਆ ਨਹੀਂ ਜੇ ਛੋਟੇ ਸੀਗੇ ਜਿਨ੍ਹਾਂ ਦੇ ਨਾਲ ਖਾਹ ਤੇ ਤਾਰਸ ਸੀ ਇਹਨਾਂ ਦੇ ਨਾਲ ਫਾਦਰ ਦੇ ਖਿਲਾਫ ਹੈ ਮੈਂ ਪੂਰਾ ਵੀਡੀਓ ਦੇਖਿਆ ਕੁੜੀਆਂ ਨਾਲ ਵੀ ਗੱਲ ਕੀਤੀ ਹੈ ਨਾ ਠੀਕ ਹੈ ਨਾ ਜੇ ਉਹਨਾਂ ਦੇ ਫਾਦਰ ਦੇ ਖਿਲਾਫ ਸੀ ਤੁਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਫਾਦਰ ਕਿਤੇ ਉਹਨਾਂ ਨਾਲ ਗੱਲ ਕਰਦੇ ਉਹਨਾਂ ਨੇ ਤਾਂ ਦੱਸਿਆ ਵੀ ਉਹ ਐ ਨਹੀਂ ਗੇ ਰਾਈਟ ਤੇ ਤੁਸੀਂ ਚਪੇੜਾ ਕਿਉਂ ਮਾਰੀ ਉਹਨਾਂ ਦੇ ਕਿੰਨਾ ਰੋ ਰਹੀਆਂ ਨੇ ਉਹ ਕੁੜੀ ਕੇ ਸਾਨੂੰ ਕੁੱਟਿਆ ਤੇ ਉਹ ਰੋ ਕਿਉਂ ਰਹੀਆਂ ਸੀ ਇਹਨਾਂ ਨਾਲ ਉਹਨਾਂ ਨੇ ਗੋਣੜੀ ਇਕੱਠੇ ਕੀਤੀ ਸਾਰੇ ਆਪਣੇ ਕੇ ਸਾਨੂੰ ਤੁਹਾਨੂੰ ਪਤਾ ਹੈ ਕਿ ਕੁੜੀ ਨੂੰ ਹੱਥ ਲਾਣਾ ਜੁਰਮ ਹੈ ਘੁਮਰਾ ਕੇ ਵੈਸੇ ਸਭ ਮਾਰਿਆ ਇੱਕ ਸੈਕਿੰਡ ਜੋ ਉਹ ਬਿਆਨ ਦੇ ਰਹੀਆਂ ਨੇ ਵੀਡੀਓ ਹੈ ਸਾਰੇ ਝੂਠ ਬੋਲ ਰਹੇ ਨੇ ਤੁਸੀਂ ਸੱਚ ਬੋਲ ਰਹੇ ਹੋ ਤਾਂ ਮਾਰਨ ਲੇਡੀਜ਼ ਵੀ ਕਹਿ ਰਹੀਆਂ ਜਿਹੜੀਆਂ ਜਿਹੜੇ ਵਿਟਨੈਸ ਨੇ ਉਥੇ ਗਵੰਡੀ ਆਸ-ਪਾਸ ਵਾਲੇ ਉਹਨਾਂ ਨਾਲ ਵੀ ਗੱਲ ਹੋ ਗਈ ਐ ਉਹ ਕਹਿੰਦੇ ਜੀ ਅਸੀਂ ਗਵਾਹੀ ਦੇਣ ਨੂੰ ਤਿਆਰ ਆ ਕਿ ਸਾਡੇ ਸਾਹਮਣੇ ਮਾਰਿਆ ਬਿਲਕੁਲ ਗਲਤ ਗੱਲ ਐ ਤੁਸੀਂ ਮਾਰਿਆ ਤੁਹਾਡੇ ਗੱਲ ਸੁਣ ਲਓ ਕੱਲੇ ਤੁਹਾਡੇ ਹੱਸੇਰ ਹਿਲਾਣ ਨਾਲ ਗੱਲ ਨਹੀਂ ਖਤਮ ਹੋ ਜਾਂਦੀ ਜਿਹੜੇ ਵਿਟਨੈਸ ਨੇ ਉਸ ਜਗ੍ਹਾ ਦੇ ਉੱਤੇ ਉਹ ਕਹਿ ਰਹੇ ਨੇ ਕਿ ਹਾਂ ਮਾਰਿਆ ਉਹਨਾਂ ਨੂੰ ਕੀ ਕਰੋਗੇ ਸਭ ਨੂੰ ਮੂੰਹ ਚੁੱਪ ਕਰਾ ਦੋਗੇ ਜਾ ਕੇ ਤੁਸੀਂ ਪਤਾ ਕਿਉਂ ਰੋ ਮਾਰਦੇ ਕਿ ਮੈਂ ਯੂਨੀਫਾਰਮ ਪਾਇਆ ਮੈਂ ਜੋ ਮਰਜ਼ੀ ਕਰ ਲਵਾਂ ਮੇਰਾ ਕੋਈ ਕੀ ਵਿਗਾੜ ਸਕਦਾ ਤੁਸੀਂ ਔਰ ਉਸ ਬੱਚੀ ਦੇ ਉੱਤੇ ਤੁਸੀਂ ਹੱਥ ਚੱਕਿਆ ਜਿਹੜੀ ਸਾਡੀ ਨੈਸ਼ਨਲ ਪਲੇਅਰ ਹੈ ਕੰਟਰੀ ਦੀ ਬੱਚੇ ਝੂਠ ਬੋਲ ਰਹੇ ਨੇ ਰੋ ਰਹੇ ਨੇ ਐਨਾ ਆਸ-ਪਾਸ ਵਾਲੇ ਗਵਾਂਢੀ ਆਸ-ਪਾਸ ਦੇ ਗਲੀ ਵਾਲੇ ਬੰਦੇ ਕਹਿ ਰਹੇ ਨੇ ਕਿ ਉਸ ਬੰਦੇ ਨੇ ਮਾਰਿਆ ਔਰ ਤੁਸੀਂ ਸਿਰ ਹਿਲਾਈ ਜਾਓ ਪਹਿਲੀ ਗੱਲ ਤੇ ਇਸ ਜ਼ੁਰਮ ਹੈ ਇੱਕ ਲੜਕੀ ਦੇ ਉੱਤੇ ਹੱਥ ਚੱਕਣਾ ਔਰ ਤੁਸੀਂ ਉਸ ਲੜਕੀ ਦੇ ਉੱਤੇ ਹੱਥ ਚੱਕਿਆ ਜਿਹੜੀ ਨੈਸ਼ਨਲ ਪਲੇਅਰ ਇਸ ਕੰਟਰੀ ਦੀ ਜਿਹੜੀ ਬੱਚੇ ਹੈਗੇ ਆਪਣੀ ਮਾਨ ਵਧਾਉਂਦੀ ਆਪਣੀ ਕੰਟਰੀ ਦੀ ਔਰ ਤੁਸੀਂ ਆਪਣੀ ਯੂਨੀਫਾਰਮ ਤੇ ਵੀ ਦਾਗ ਲਾਇਆ ਉਹ ਤਾਂ ਝੂਠੀ ਬੋਲੀ ਜਾ ਕੇ ਮੈਂ ਨਹੀਂ ਕੀਤਾ ਵੇਰੀ ਸੈਡ ਤੁਹਾਡੇ ਵਰਗੇ ਜਿਹੜੇ ਥੋੜੇ ਜਿਹੇ ਬੰਦੇ ਹੁੰਦੇ ਨੇ ਨਾ ਆਫਸਰ ਉਹ ਚੰਗੇ ਭਲੇ ਆਫਸਰਾਂ ਦੇ ਉੱਤੇ ਵੀ ਦਾਗ ਲਾ ਦਿੰਦੇ ਨੇ ਕਿ ਯੂਨੀਫਾਰਮ ਖਿਸ਼ਿਆ ਦੇ ਲੋਕੀ ਕਰਦੇ ਨੇ ਔਰ ਜਿਸ ਵਰਦੀ ਦਾ ਰੋਪਾ ਰਹੇ ਹੋ ਨਾ ਇਹੀ ਇੱਕ ਤਰ੍ਹਾਂ ਥੱਲੇ ਥੱਲੇ ਗੱਲਾਂ ਹੁੰਦੀਆਂ ਨੇ ਆਫਸਰਾਂ ਨੂੰ ਤਾਂ ਸ਼ਾਇਦ ਪਤਾ ਵੀ ਨਹੀਂ ਹੁੰਦਾ ਵੀ ਤੁਸੀਂ ਬਾਹਰ ਕਰਕੇ ਕੀ ਆਏ ਹੋ ਔਰ ਬਾਅਦ ਚ ਪਤਾ ਲੱਗਦਾ ਜਦੋਂ ਤੁਸੀਂ ਟੱਕ ਚੁੱਕੇ ਹੋ ਇੱਕ ਇੱਕ ਖਰਾਬ ਬੰਦਾ ਯੂਨੀਫਾਰਮ ਸਾਰੇ ਯੂਨੀਫਾਰਮ ਵਾਲੇ ਆਫਸਰਾਂ ਦੇ ਉੱਤੇ ਦਾਗ ਲਾਉਂਦਾ ਉਹ ਕੁੜੀਆਂ ਇੰਨਾ ਜ਼ਿਆਦਾ ਰੋ ਰਹੀਆਂ ਨੇ ਉਹਨਾਂ ਨਾਲ ਮੈਂ ਗੱਲ ਕੀਤੀ ਆ ਉਹਦੇ ਫਾਦਰ ਦੇ ਨਾਲ ਗੱਲ ਕੀਤੀ ਆ ਉਹ ਕਹਿੰਦਾ ਜੀ ਚਲੋ ਅਸੀਂ ਤਾਂ ਗਰੀਬ ਬੰਦੇ ਆ ਤਾਂ ਕਰਕੇ ਅਸੀਂ ਚੁੱਪ ਸਾਡੇ ਤੇ ਰੋਬ ਮਾਰਨ ਦੇ ਲਈ ਗਰੀਬ ਨਿਓ ਤੁਹਾਡੇ ਜੀ ਤੁਸੀਂ ਇਹ ਨਾ ਸੋਚੋ ਵੀ ਤੁਸੀਂ ਗਰੀਬ ਹੋ ਤੁਹਾਡੇ ਨਾਲ ਕੋਈ ਖੜਾ ਨਹੀਂ ਕੰਮਿਸ਼ਨ ਖੜਾ ਗਰੀਬ ਦੇ ਨਾਲ ਸਭ ਦੇ ਨਾਲ ਮੈਂ ਤੁਹਾਨੂੰ ਇਹ ਗੱਲ ਦੱਸਾਂ ਤੁਸੀ ਇਹ ਸੋਚਿਆ ਨਾ ਕਿ ਉਹ ਕੁੜੀਆਂ ਕੱਲੀਆਂ ਨੇ ਉਹਨਾਂ ਨੂੰ ਕੋਣ ਕੀ ਕਰੇਗਾ ਸਾਰਾ ਮੈਂ ਦਊ ਸਾਰਾ ਉਹਨਾਂ ਨੂੰ ਮੈਂ ਖੜੀ ਹਾਂ ਉਹਨਾਂ ਦੇ ਪਿੱਛੇ ਬੇਟੀਆਂ ਤੁਹਾਡਾ ਇੰਨਾ ਗੌਰਵ ਹੈ ਸਾਡੇ ਕੰਟਰੀ ਦਾ ਨਾਂ ਰੌਸ਼ਨ ਕਰਦੀਆਂ ਨੇ ਨੈਸ਼ਨਲ ਪਲੇਅਰਸ ਨੇ ਤੇ ਤੁਹਾਡੇ ਵਰਗਾ ਬੰਦਾ ਜਾ ਕੇ ਉਹਨਾਂ ਵਿੱਚ ਪੇੜਾ ਮਾਰ ਦੇਵੇ ਅਸੀਂ ਕਿਦਾਂ ਟੋਲਰੇਟ ਕਰਾਂਗੇ ਉਸ ਸੀਜ਼ਨ ਨੀ ਪਰ ਇਹ ਤੇ ਗੱਲ ਹੈ ਨਾ ਵੀ ਐਸਐਚਓ ਸਭ ਕੋਲ ਜਾ ਕੇ ਬਾਫੀ ਮੰਗੀ ਉਥੇ ਰਾਜ਼ੀਨਾਮਾ ਹੋਇਆ ਇਹਨਾਂ ਦਾ ਕਿਉਂ ਹੋਇਆ ਸੀ ਕਾਫੀ ਬੰਦੇ ਕਾਫੀ ਬੰਦੇ ਆਏ ਸੀ ਤੇ ਉਹ ਐਵੇਂ ਆ ਗਏ ਸੀ ਨਹੀਂ ਸਰ ਹੁਣ ਸਾਡਾ ਕੋਈ ਵੀਡੀਓ ਤਾਂ ਨਵੀਂ ਦੇਖੀ ਦਾ ਹਾਂ ਕੋਈ ਨਾ ਕੋਈ ਮੈਂ ਕਰੂੰ ਠੀਕ ਨੇ ਰਾਜ਼ੀਨਾਮਾ ਦੇ ਨਾਲ ਗੱਲ ਨਹੀਂ ਬਣਦੀ ਚਲੋ ਜੀ ਤੁਸੀਂ ਬਾਹਰ ਜਾਓ